ਸਸਿਕਾਦੀ ਨਮਸਕਾਦੀ ਬਾਈਗਦੀ ਕਾ ਖਾਲਸਾ ਬਾਈਗਦੀ ਕੀ ਫਤਿਹ ਮੈਂ ਹੁਣੇ ਹੀ ਤੁਸੀਂ ਵੀ ਸਾਧਿਆ ਨੇ ਸੁਨੀਲ ਜਾਖੜ ਜੀ ਜਿਹੜੇ ਭਾਪੀ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਸੁਣੀ ਆ ਮੈਂ ਵੀ ਉਹਨੂੰ ਸੁਣਿਆ ਉਦੋਂ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਭਾਰਤ ਅਮਰੀਕਾ ਟ੍ਰੇਡ ਡੀਲ ਹੋ ਰਹੀ ਆ ਉਹਦੇ ਬਾਅਦ ਵਿੱਚ ਉਹਨਾਂ ਨੇ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਆ ਉਦੋਂ ਬੜੇ ਖੁਸ਼ ਨੇ ਇਹ ડીਲ ਦੇਸ਼ ਦੇ ਹਿੱਤ ਵਿੱਚ ਹੈ ਉਹਦੇ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਉਹਦਾ ਉਹਨਾਂ ਨੇ ਇੱਕ ਸ਼ਬਦ ਔਰ ਕਿਹਾ ਲਾਸਟ ਵਿੱਚ ਕਿ ਆਮ ਆਦਮੀ ਪਾਰਟੀ ਚੁੱਪ ਹੈ ਅਸੀਂ ਚੁੱਪ ਨਹੀਂ ਹੈ ਜਾਖੜ ਸਾਹਿਬ ਅਸੀਂ ਪਿਛਲੇ 10 ਦਿਨ ਤੋਂ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਹਾਂ ਤੁਹਾਡੇ ਮੰਤਰੀ ਦੇ ਤੁਸੀਂ ਅੱਜ ਬੋਲੇ ਹੋ ਅਸੀਂ ਤਾਂ ਉਸ ਦਿਨ ਤੋਂ ਵਿਰੋਧ ਕਰ ਰਹੇ ਹਾਂ ਜਦੋਂ ਦਾ ਟਰੰਪ ਬਾਅਦ-ਬਾਅਦ ਟਵੀਟ ਕਰਕੇ ਇਹਦੇ ਬਾਰੇ ਜਾਣਕਾਰੀ ਦੇ ਦੇ ਆ ਤੁਸੀਂ ਤਾਂ ਜਾਣਕਾਰੀ ਦਿੱਤੀ ਨਹੀਂ ਪਰ ਪ੍ਰਧਾਨ ਮੰਤਰੀ ਤੇ ਲੋਕ ਸਭਾ ਦਾ ਸਵਾਲ ਦੇ ਵਿੱਚ ਬੋਲ ਨਹੀਂ ਸਕਿਆ ਪਰ 트ੰਪ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਆਧਾਰ ਦੇ ਉੱਤੇ 트ੰਪ ਨੇ ਆਪਣੇ ਟਵੀਟਾਂ ਦੇ ਵਿੱਚ ਬਾਅਦ-ਬਾਅਦ ਐਗਰੀਕਲਚਰ ਸ਼ਬਦ ਜਿਹੜਾ ਯੂਜ਼ ਕੀਤਾ ਐਗਰੀਕਲਚਰ ਪ੍ਰੋਡਕਟ ਯੂਜ਼ ਕੀਤਾ ਸਾਨੂੰ ਉਹਦੀ ਚਿੰਤਾ ਅਸੀਂ ਉਹਦੀ ਚਿੰਤਾ ਜਿਹੜੀ ਆ ਉਹ ਮਤਲਬ ਜਿਹੜੀ ਜਾਰ ਕਰਦੇ ਆ ਕਿ ਇਹ ਜਿਹੜੇ ਡੀਲ ਇਹ ਭਾਰਤ ਦੇ ਗਰੀਬ ਕਿਸਾਨਾਂ ਦੇ ਖਿਲਾਫ ਹੈ ਜਿਹੜੀਆਂ ਚੀਜ਼ਾਂ ਇਸ ਦੇਸ਼ ਦੇ ਵਿੱਚ ਪੈਦਾ ਹੁੰਦੀਆਂ ਉਹਨਾਂ ਦੀ ਉਹਨਾਂ ਚੀਜ਼ਾਂ ਦੀ ਆਪਾਂ ਅਮਰੀਕਾ ਨੂੰ ਕੋ ਖੁੱਲ੍ਹ ਦੇ ਦੇਆ ਅਮਰੀਕਾ ਨੂੰ ਕਿਉਂ ਆਪਾਂ ਖੁੱਲਾ ਬਜਾ ਦੇ ਦੇਆ ਕੋਈ ਚੀਜ਼ਾਂ ਉਹ ਇੱਥੇ ਲਿਆ ਕੇ ਵੇਚਣ ਸਰ ਜਿਹੜਾ ਬਹੁਤ ਸਾਰੇ ਇਤਿਹਾਸ ਐਗਰੀਕਲਚਰ ਨਾਲ ਸੰਬੰਧਿਤ ਨੇ ਪਰ ਮੈਂ ਇੱਕ ਚੀਜ਼ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਜਵਾਰ ਪੂਰੇ ਵਰਲਡ ਦੇ ਵਿੱਚੋਂ 75% ਕੱਲੇ ਅਮਰੀਕਾ ਦੇ ਵਿੱਚ ਪੈਦਾ ਹੁੰਦੀ ਹੈ ਔਰ ਇੰਡੀਆ ਦੇ ਵਿੱਚ ਸਿਰਫ ਥੋੜੀ ਜੀ ਮਹਾਦਸ਼ਤਾ ਦੇ ਵਿੱਚ ਪੈਦਾ ਹੁੰਦੀ ਆ ਮਹਾਦਸ਼ਤਾ ਦੇ ਜਿੱਥੇ ਔੜ ਲੱਗਦੀ ਆ ਪਾਣੀ ਨਹੀਂ ਹੈ ਉੱਥੋਂ ਦਾ ਗਰੀਬ ਕਿਸਾਨ ਉਹਨੂੰ ਪੈਦਾ ਕਰਦਾ ਆ ਆਪਾਂ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਰੇਟ ਨਹੀਂ ਦੇਦੇ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਇਸ ਲਾਲ ਜਵਾਰ ਦੇ ਉੱਤੇ ਕੋਈ ਐਮਐਸਪੀ ਨਹੀਂ ਦੇਦੇ ਪਰ ਆਪਾਂ ਅਮਰੀਕਾ ਵਾਲੇ ਕਿਸਾਨਾਂ ਨੂੰ ਉਹਨਾਂ ਦਾ ਵਾਧੂ ਮਾਲ ਜਿਹੜਾ ਉਹ ਇਸ ਦੇਸ਼ ਦੇ ਵਿੱਚ ਲਿਆਉਣਾ ਚਾਹੁੰਦੇ ਆ ਜਿਵੇਂ ਲਾਲ ਜਵਾਰ ਇੰਡੀਆ ਤੇ ਆ ਗਈ ਤੇ ਜਿਹੜੀ ਸਾਡੀ ਚਿੱਟੀ ਮੱਕੀ ਆ ਜਿਹੜਾ ਸਾਡਾ ਬਾਜਰਾ ਵਗੈਰਾ ਜਿਹੜੇ ਸਾਡੇ ਮਲਕ ਦੇ ਉਹ ਸਾਰੇ ਬਰਬਾਦ ਹੋ ਜਾਣਗੇ ਸੋ ਤੁਸੀਂ ਜਿਹੜਾ ਐਗਰੀਕਲਚਰ ਦੀ ਡਿਟੇਲ ਨਹੀਂ ਦੇਦੇ ਆ ਤੁਹਾਡਾ ਤਾਂ ਕਿੰਨਾਂ ਦਾ ਸਰਕਾਰ ਜੋ ਜੋ ਆਊਗੀ ਤੁਹਾਨੂੰ ਅਸੀਂ ਕਿਉਂ ਤੋਂ ਚੈਲੰਜ ਕਰਾਂਗੇ ਮੇਰਾ ਤੇ ਤੁਹਾਨੂੰ ਇੱਕੋ ਚੈਲੰਜ ਆ ਸਰ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਆ ਜਦੋਂ ਇਹ ਸਾਰਾ ਮਾਲ ਉਹ ਤੋਂ ਆਊਗਾ ਕਪਾਹ ਆਊਗਾ ਸੇਬ ਆਊਗਾ ਖਰੋਟ ਆਊਗਾ ਬਦਾਮ ਆਉਣਗੇ ਸਰ ਜਿਹੜਾ ਜੰਮੂ ਕਸ਼ਮੀਰ ਦਾ ਕਿਸਾਨ ਹੈ ਜਿਹੜਾ ਬਦਾਮ ਤੇ ਖਰੋਟ ਪੈਦਾ ਕਰਦਾ ਜਖੜ ਸਾਹਿਬ ਉਹ ਕਿੱਥੇ ਜਾਊਗਾ ਜਿਹੜਾ ਜੰਮੂ ਕਸ਼ਮੀਰ ਤੇ ਹਿਮਾਚਲ ਦਾ ਕਿਸਾਨ ਐਪਲ ਪੈਦਾ ਕਰਦਾ ਉਹ ਕਿੱਥੇ ਜਾਊਗਾ ਜਿਹੜਾ ਸਾਡਾ ਦੇਸ਼ ਦੇ ਵਿੱਚ ਛਿੱਟੀ ਮੱਕੀ ਹੁੰਦੀ ਹੈ ਕਰਨਾਟਕਾ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਤੇ ਜੂਪੀ ਚ ਸਰ ਉਹ ਜਿਹੜਾ ਸਾਦਾ ਹੀ ਲਾਲ ਜਵਾਦ ਜਿਹੜੀ ਉਹਨੂੰ ਖਾਜੂਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਮਲੇ ਜਿਹੜੀ ਡੀਲ ਐ ਐਂਟੀ ਕਿਸਾਨ ਐਂਟੀ ਦੇਸ਼ ਐ ਸਰ ਜਖੜ ਸਾਹਿਬ ਲੋਕਾਂ ਨੂੰ ਦੱਸੋ ਕਿ ਜਦੋਂ 트ੰਪ ਜੀ ਨਹੀਂ ਆਏ ਉਦੋਂ ਸਾਡੀਆਂ ਵਸਤੂਆਂ ਦੇ ਉੱਤੇ 2.8% ਟੈਕਸ ਲੱਗਿਆ ਅਮਰੀਕਾ ਦਾ ਜਦੋਂ 트ੰਪ ਜੀ ਆ ਗਏ ਜਦੋਂ ਆਪਾਂ ਜਾ ਕੇ ਪੰਚਾਇਤ ਕਰਦੇ ਸੀ ਕਿ મોદી ਜੀ ਕਹਿੰਦੇ ਸੀ ਕਿ ਇਸ ਵਾਰ 트ੰਪ ਸਰਕਾਰ ਜਦੋਂ 트ੰਪ ਆਇਆ ਤਾਂ ਉਹਨੇ 50% ਟੈਕਸ ਕੀਤਾ ਸਾਡੀ ਹੋਣ ਵਾਲੀ ਡੀਲ ਦੇ ਵਿੱਚ ਉਨੇ ਉਹ ਡਰਾਮੇबाजी ਕੀਤੀ ਉਹ ਤੁਹਾਨੂੰ 18% ਤੁਹਾਡੇ ਦਾ ਤੈਅ ਫਲਾ ਰਿਹਾ ਤੇ ਤੁਸੀਂ ਜਿਹੜਾ 7.7% ਤੈਅ ਸੀਗਾ ਅਮਰੀਕਾ ਦੀਆਂ ਚੀਜ਼ਾਂ ਉੱਤੇ ਉਹ ਆਪਾਂ 0% ਕਰਤਾ ਜੈਕਟ ਸਾਹਿਬ ਲੋਕਾਂ ਨੂੰ ਜਵਾਬ ਦਿਓ ਕਿ ਆਪਾਂ ਤਾਂ 0% ਕਰਤਾ ਉਹਨਾਂ ਸਾਰੀਆਂ ਚੀਜ਼ਾਂ ਦੇ 18% ਕਰਤਾ ਤੇ ਫਿਰ ਇਹ ਡੀਲ ਦੇਖਦੇ ਹਿੱਥ ਵਿੱਚ ਕਿੱਦਾਂ ਹੋਈ ਇਹ ਦੇਖਦੇ ਕਿਸਾਨਾਂ ਦੇ ਹਿੱਥ ਵਿੱਚ ਕਿੱਦਾਂ ਹੋਈ ਮੈਨੂੰ ਪਤਾ ਹੈ ਜੋ ਦੇਸ਼ ਦੇ ਉਤੇ ਕਾਂਗਰਸ ਦਾ ਰਾਜ ਸੀਂਦਾ ਗਾਂਧੀ ਦਾ ਬਾਦ ਸੀ ਤੇ ਤੁਹਾਡਾ ਪਰਿਵਾਰ ਤੁਸੀਂ ਤੁਹਾਡੇ ਡੈਡ ਉਹਦੋਂ ਇੰਦਾ ਗਾਂਧੀ ਦੇ ਗੁਣ ਗਾਉਂਦੇ ਸੀਗੇ ਅੱਜ મોદી ਦਾ ਅੱਜ ਤੁਸੀਂ ਬੀਜੇਪੀ ਦੇ મોદી ਦੇ ਗੁਣ ਗਾ ਰਹੇ ਹੋ ਕਿਉਂ ਨਹੀਂ ਕਰਦੇ ਕਿਸਾਨਾਂ ਦੀ ਗੱਲ ਕਦੋਂ ਕਿਸਾਨਾਂ ਦੀ ਗੱਲ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਮਤਲਬ ਜਾਕਰ ਸਾਹਿਬ ਇਹ ਸਮਝਾਓ ਕਿ ਇਹ ਡੀਲ ਕਿਸਾਨਾਂ ਦੇ ਫਾਇਦੇ ਵਿੱਚ ਕਿੱਦਾਂ ਸਾਰੇ ਪੰਜਾਬ ਦੀ ਨਹੀਂ ਦੇਸ਼ ਦੀ ਕਿਸਾਨੀ ਨੂੰ ਬਰਬਾਦ ਕਰ ਦੋਗੀ ਦੇਸ਼ ਦੇ ਕਿਸਾਨ ਖੁਦਕਸ਼ੀਆਂ ਦੇ ਰਾਹ ਪੈ ਜਾਣਗੇ ਜਦੋਂ ਅਮਰੀਕਾ ਤੋਂ ਕਪਾਹ ਆਈ ਜਦੋਂ ਲਾਲ ਜਵਾਰ ਆਈ ਜਦੋਂ ਉੱਥੋਂ ਹੋਰ ਪ੍ਰੋਡਕਟ ਆਏ ਇਹਦੇ ਸਾਰੇ ਸਾਰੇ ਸਰ ਅਜੇ ਤਾਂ ਡੇਅਰੀ ਪ੍ਰੋਡਕਟ ਹੈ ਅਜੇ ਪਲੋਟਰੀ ਪ੍ਰੋਡਕਟ ਨੇ ਕਿੰਨੇ ਪ੍ਰੋਡਕਟ ਜਿਹੜੇ ਖੇਤੀਬਾੜੀ ਨਾਲ ਜੁੜੇ ਆ ਉਹਨਾਂ ਦੇ ਛੱਡਿਆ ਉਹ ਪੜੋ ਤੁਸੀਂ ਪਹਿਲੇ ਦਿਨਾਂ ਦੀ ਇੰਡੀਆ ਦਾ ਐਕਸਪ੍ਰੈਸ ਖ਼ਬਰ ਪੜੋ ਟ੍ਰਿਬਿਊਨ ਪੜੋ ਉਹ ਅਮਰੀਕਾ ਦੀ ਐਗਰੀਕਲਚਰ ਸੈਕਟਰ ਦਾ ਬਿਆਨ ਪੜੋ ਕਿਨੇ ਖੁਸ਼ ਨੇ ਉਹ ਕਿ ਸਾਨੂੰ ਬਾਜ਼ਾਰ ਮਿਲ ਗਿਆ ਇੱਕ ਦੁਨੀਆ ਦੀ ਬਹੁਤ ਵੱਡੀ ਮੰਡੀ ਮਿਲ ਗਈ ਹੈ ਸਰ ਉਹਨਾਂ ਦਾ ਮਾਲ ਤੇ ਆ ਕੇ ਵੇਚਜੂ ਸਸਤਾ ਪਰ ਸਾਡੇ ਕਿਸਾਨ ਕਿੱਥੇ ਜਾਣਗੇ ਸਾਡਾ ਕਿਸਾਨ ਕਿੱਧਰ ਜਾਊਗਾ ਇਹ ਦੱਸੋ ਸੋ ਮੈਂ ਫਿਰ ਕਹਿਣਾ ਚਾਹੁੰਦਾ ਕਿ ਜਾਕਰਤ ਸਾਹਿਬ ਆਮ ਆਦਮੀ ਪਾਰਟੀ ਸਮਝੀਆ ਕਿ ਇਹ ਡੀਲ ਦੇਸ਼ ਦੇ ਵਿਰੁੱਧ ਹੈ ਇਹ ਡੀਲ ਕਿਸਾਨ ਦੇ ਵਿਰੁੱਧ ਹੈ ਭਾਰਤੀ ਕਿਸਾਨਾਂ ਦੇ ਵਿਰੁੱਧ ਹੈ ਔਰ ਇਹ ਸੋਦੀ ਨੇ ਆਪਣੇ ਦੇਸ਼ ਨੂੰ ਭਾਰਤ ਨੂੰ ਅਮਰੀਕਾ ਦੇ ਅੱਗੇ ਕਹਿਣੇ ਰਸਤਾ ਇਹ ਬਹੁਤ ਖਤਰਨਾਕ ਡੀਲ ਹੈ ਸੋ ਸੋਚ ਸਮਝ ਕੇ ਬੋਲਿਆ ਕਰੋ ਸੋਚ ਸਮਝ ਕੇ ਜਵਾਬ ਦਿਓ ਸਿਰ ਮੈਨੂੰ ਅੱਜ ਜਿਹੜਾ ਮੈਂ ਤੁਹਾਨੂੰ ਲਾਲ ਜਵਾਰ ਦਾ ਕਿਹਾ ਇਹਦਾ ਮੈਨੂੰ ਜਵਾਬ ਦਿਓ ਪਿੱਕੀ ਫਾਇਦਾ ਹੋਣਾ ਇੰਡੀਆ ਦੇ ਵਿੱਚ ਦੇਸ਼ ਦੀ ਮੱਕੀ ਤੇ ਦੇਸ਼ ਦਾ ਬਾੜਾ ਕਿੱਥੇ ਜਾਊਗਾ ਜਦੋਂ ਉਹ ਮਾਰਕੀਟ ਚ ਆਵੇ ਬਾਕੀ ਵੀ ਜੋ ਜੋ ਲਿਸਟ ਆਈਊਗੀ ਤੁਹਾਨੂੰ ਰੋਜ਼ ਹੀ ਮੈਂ ਜਵਾਬ ਦੇਆ ਕਰੂੰਗਾ ਰੋਜ਼ ਹੀ ਮੈਂ ਤੁਹਾਨੂੰ ਪੁੱਛਿਆ ਕਰੂੰਗਾ ਕਿ ਦੱਸੋ ਹਾਲਾ ਮੈਨੂੰ ਕੋਈ ਪਤਾ ਹੈ ਕਿ ਤੁਸੀਂ ਤਾਂ ਉਹਦੇ ਗੁਣ ਗਾਉਣੇ મોદી ਦੇ ਤੁਸੀਂ ਪਹਿਲਾਂ ਇੰਦਰਾ ਗਾਂਧੀ ਦੇ ਗੁਣ ਗਾਉਣੇ ਬੋਦੀ ਦੇ ਗਾਹੋਗੇ ਤੁਸੀਂ ਕਦੀ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਕਦੀ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਤਦੇ ਪੰਜਾਬ ਪੰਜਾਬੀਆਂ ਦੀ ਗੱਲ ਕੀਤੀ ਦੇਸ਼ ਦੇ ਕਿਸਾਨਾਂ ਦੀ ਗੱਲ ਕੀਤੀ ਉਹ ਨਹੀਂ ਕਰਦੇ ਤੁਸੀਂ ਨਾ ਤੁਸੀਂ ਕਰਨੀ ਹੈ ਨਾ ਤੁਹਾਡੇ ਕੋਲ ਕੋਈ ਆਸ ਹੈ ਪਰ ਸਾਡੇ ਬਾਤ ਇਹ ਨਾ ਕਿਉਂ ਆਮ ਆਦਮੀ ਪਾਰਟੀ ਦੇਸ਼ ਦੇ ਕਿਸਾਨਾਂ ਦੇ ਨਾਲ ਖੜੀ ਹੈ ਦੇਸ਼ ਦੇ ਕਿਸਾਨਾਂ ਲਈ ਲੜਾਈ ਲੜੂਗੀ ਅਸੀਂ ਮੋਦੀ ਦੇ ਖਿਲਾਫ ਖੜੇ ਹਾਂ ਅਸੀਂ ਅਮਰੀਕਾ ਦੇ ਖਿਲਾਫ ਖੜੇ ਹਾਂ ਅਸੀਂ ਇਸ ਡੀਲ ਦਾ ਡਟਵਾ ਵਿਰੋਧ ਕਰਦੇ ਹਾਂ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਧੰਨਵਾਦ ਵਾਈਕੋ ਜੀ ਕਾ ਖਾਲਸਾ ਵਾਈਕੋ ਜੀ ਕੀ